ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਪਾਲਕ ਵਾਲੇ ਪਕੌੜੇ। ਤੇ ਇੱਥੇ ਮੈਂ ਲੰਬੇ ਪਿਆਜ਼ ਕੱਟ ਲਏ ਸੀ। ਆਪਾਂ ਪਿਆਜ਼ ਨੂੰ ਇੱਕ ਵੱਡਾ ਸਾਰਾ ਪਿਆਜ਼ ਕੱਟ ਲਿਆ ਸੀ। ਤੇ ਇੱਥੇ ਪਾਲਕ ਮੈਂ ਆਪਾਂ ਚੰਗੀ ਤਰ੍ਹਾਂ ਧੋ ਲਈ ਆ ਤੇ ਆਪਾਂ ਬਰੀਕ ਬਰੀਕ ਪਾਲਕ ਨੂੰ ਕੱਟ ਲਿਆ ਸੀ। ਤੇ ਦੋ ਹਰੀਆਂ ਮਿਰਚਾਂ ਪਾਵਾਂਗੇ ਤੇ ਤਿੰਨ ਚਾਰ ਲਸਣ ਦੀਆਂ ਕਲੀਆਂ ਤੇ ਇੰਚ ਕੁ ਇੱਕ ਅਦਰਕ ਆਪਾਂ ਕੁੱਟ ਕੇ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਹਾਂਜੀ, ਆਪਾਂ ਇੱਕ ਡੂੰਘੇ 'ਚ ਪਾਵਾਂਗੇ। ਸਭ ਤੋਂ ਪਹਿਲਾਂ ਪਿਆਜ਼ ਪਾ ਦੇਵਾਂਗੇ, ਪਾਲਕ ਪਾ ਦਾਂਗੇ, ਅਦਰਕ ਤੇ ਲਸਣ ਤੇ ਹਰੀ ਮਿਰਚ ਮੈਂ ਕੁੱਟ ਲਈ ਸੀ, ਇਹਨੂੰ ਪਾ ਦੇਵਾਂਗੇ ਆਪਾਂ। ਨਾਰਦਾਨਾ ਪਾਵਾਂਗੇ, ਜੀਰਾ, ਕਾਲੀ ਮਿਰਚ, ਹਲਦੀ ਪਾਵਾਂਗੇ ਥੋੜੀ ਜਿਹੀ, ਨਮਕ ਆਪਣੇ ਸਵਾਦ ਅਨੁਸਾਰ, ਮਿਰਚ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ। ਤੇ ਇੱਥੇ ਥੋੜੀ ਜਿਹੀ ਮੈਂ ਜਵੈਣ ਲਈ ਸੀ, ਜਵੈਣ ਨੂੰ ਆਪਾਂ ਮਸਲ ਕੇ ਪਾ ਦੇਵਾਂਗੇ। ਤੇ ਇੱਥੇ ਮੈਂ ਸਾਬਤ ਧਨੀਆ ਲਿਆ ਸੀ, ਸਾਬਤ ਧਨੀਆ ਪਾਵਾਂਗੇ ਆਪਾਂ। ਤੇ ਆਪਾਂ ਹੁਣ ਇਹ ਮਿਕਸ ਕਰਾਂਗੇ ਪਾਲਕ ਤੇ ਪਿਆਜ਼ ਨੂੰ। ਜਿਹੜੇ ਪਿਆਜ਼ਾਂ ਦੇ ਲੱਛੇ ਆ, ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਖੋਲ ਦੇਵਾਂਗੇ। ਉਸ ਤੋਂ ਬਾਅਦ ਮੈਂ ਇੱਕ ਕੌਲੀ ਬੇਸਣ ਦੀ ਲਈ ਸੀ ਤੇ ਬੇਸਣ ਆਪਾਂ ਥੋੜਾ ਥੋੜਾ ਬੇਸਣ ਪਾ ਕੇ ਮਿਕਸ ਕਰਾਂਗੇ। 2 ਕੁ ਚਮਚੇ ਮੈਂ ਲਏ ਸੀ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਤੁਸੀਂ ਘਰ ਹੋਏ ਤਾਂ ਤੁਸੀਂ ਪਾ ਸਕਦੇ, ਨਹੀਂ ਤੇ ਸਕਿਪ ਕਰ ਸਕਦੇ। ਤੇ ਆਪਾਂ ਨੂੰ ਵੇਸਣ ਜੇ ਘੱਟ ਲੱਗੇਗਾ ਤੇ ਆਪਾਂ ਵੇਸਣ ਹੋਰ ਇਹਦੇ ਵਿੱਚ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਪਹਿਲਾਂ ਇਸ ਤਰ੍ਹਾਂ ਹੀ ਮਿਲਾਵਾਂਗੇ। ਥੋੜਾ ਜਿਹਾ ਆਪਾਂ ਪਾਣੀ ਪਾ ਦੇਵਾਂਗੇ। ਪਾਣੀ ਆਪਾਂ ਹੋਰ ਪਾਵਾਂਗੇ। ਥੋੜਾ ਆਪਾਂ ਵੇਸਣ ਨੂੰ ਹੋਰ ਪਾ ਦੇਵਾਂਗੇ।
ਹਾਂਜੀ, ਆਪਾਂ ਥੋੜੀ ਜਿਹੀ ਲਾਲ ਚਿੱਲੀ ਪਾ ਦੇਵਾਂਗੇ। ਤੇ ਬੈਟਰ ਬਿਲਕੁਲ ਪਕੌੜਿਆਂ ਦਾ ਰੈਡੀ। ਤੇ 1 ਕੱਪ ਵੇਸਣ ਲਿਆ ਸੀ, 1 ਕੱਪ ਚੋਂ ਇੰਨਾ ਵੇਸਣ ਸਾਡਾ ਫੇਰ ਬਚ ਗਿਆ। ਤੇ ਹੁਣ ਮੈਂ ਗੈਸ ਤੇ ਸਰੋਂ ਦਾ ਤੇਲ ਆਪਾਂ ਰੱਖਾਂਗੇ। ਤੇਲ ਗਰਮ ਹੋ ਗਿਆ ਤੇ ਆਪਾਂ ਆਪਣੇ ਹੱਥ ਨੂੰ ਪਾਣੀ ਲਾ ਕੇ ਤੇ ਫਿਰ ਇਹਦੇ ਵਿੱਚ ਆਪਾਂ ਛੋਟੇ ਛੋਟੇ ਪਕੌੜੇ ਪਾ ਦੇਵਾਂਗੇ। ਜਿੰਨੇ ਵੀ ਪੈਨ 'ਚ ਪੈ ਸਕਦੇ ਆਪਾਂ ਉਨੇ ਹੀ ਪਾਵਾਂਗੇ। ਤੇ ਥੋੜੀ ਦੇਰ ਵਾਸਤੇ ਆਪਾਂ ਨਾਲ ਇਹਨਾਂ ਨੂੰ ਹਿਲਾ ਦਾਂਗੇ। ਹੁਣ ਆਪਾਂ ਇਹਨਾਂ ਦੀਆਂ ਸਾਈਡਾਂ ਪਲਟ ਦੇਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਕਰੰਚੀ ਜਿਹੇ ਕਰਾਂਗੇ, ਅੰਦਰੋਂ ਜਿਹੜੇ ਕੱਚੇ ਨਾ ਹੋਣ। ਤੇ ਤੁਸੀਂ ਦੇਖ ਸਕਦੇ ਪਕੌੜੇ ਐਨ ਬਣ ਗਏ। ਹੁਣ ਮੈਂ ਇਹਨਾਂ ਨੂੰ ਕੱਢ ਲਵਾਂਗੀ। ਕੱਢ ਕੇ ਆਪਾਂ ਛੇਕਾਂ ਵਾਲੀ ਪੋਣੀ 'ਚ ਪਾ ਦਾਂਗੇ, ਤੇਲ ਸਾਰਾ ਨਿਚੜ ਜੂਗਾ। ਇਸ ਤਰ੍ਹਾਂ ਆਪਾਂ ਇਹਦਾ ਤੇਲ ਆਪਾਂ ਝਾੜ ਕੇ ਫੇਰ ਪਲੇਟ 'ਚ ਰੱਖਾਂਗੇ ਆਪਾਂ। ਫੇਰ ਆਪਾਂ ਦੁਬਾਰਾ ਇਹਨਾਂ ਨੂੰ ਛੋਟੇ ਛੋਟੇ ਪਾ ਦੇਵਾਂਗੇ। ਹਾਂਜੀ, ਆਪਾਂ ਇਹ ਵੀ ਪਕੌੜੇ ਸਾਡੇ ਪੂਰੇ ਤਰੀਕੇ ਨਾਲ ਬਣ ਗਏ ਤੇ ਇਹਨਾਂ ਨੂੰ ਮੈਂ ਕੱਢ ਲਵਾਂਗੀ। ਤੇ ਇਸੇ ਤਰ੍ਹਾਂ ਹੀ ਮੈਂ ਸਾਰਿਆਂ ਨੂੰ ਪਕੌੜਿਆਂ ਨੂੰ ਕੱਢ ਕੇ ਰੱਖ ਲਵਾਂਗੇ ਆਪਾਂ।
ਹਾਂਜੀ, ਆਲੂ ਪਾਲਕ ਬੇਸਣ ਪਿਆਜ਼ ਦੇ ਪਕੌੜੇ ਬਿਲਕੁਲ ਰੈਡੀ, ਤਿਆਰ, ਝਟਪਟ ਪਕੌੜੇ। ਕੋਈ ਘਰ ਵਿੱਚ ਮਹਿਮਾਨ ਆਵੇ ਤੇ ਆਪਾਂ ਮਿੰਟੋ ਮਿੰਟ ਪਕੌੜੇ ਬਣਾ ਕੇ ਤਿਆਰ ਕਰ ਸਕਦੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਘੰਟੀ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਫੇਰ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ।